ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਝੋਨੇ ਦੀ ਫਸਲ ਦੇ ਵਿੱਚ ਯੂਰੀਆ ਦੀ ਵਰਤੋਂ ਬਾਰੇ ਜਿਹੜੇ ਵਾਰ-ਵਾਰ ਸਵਾਲ ਆ ਰਹੇ ਆ, ਪਹਿਲਾਂ ਵੀ ਆਪਾਂ ਵੀਡੀਓ ਰਾਹੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਪਹਿਲੀ ਕਿਸ਼ਤ ਆਪਾਂ ਕਦੋਂ ਪਾਉਣੀ ਆ, ਦੂਜੀ ਤੀਜੀ ਕਿਸ਼ਤ ਦੇ ਵਿੱਚ ਵਕਫਾ ਕਿੰਨਾ ਰੱਖਣਾ, ਕੁੱਲ ਆਪਾਂ ਕਿੰਨੀ ਜਿਹੜੀ ਡੋਜ਼ ਆ ਪਾਉਣੀ ਆ ਅਤੇ ਵੱਖ-ਵੱਖ ਕਿਸਮਾਂ ਦੇ ਵਿੱਚ ਆਪਾਂ ਲਾਸਟ ਡੋਜ਼ ਯੂਰੀਆ ਦੀ ਕਦੋਂ ਤੱਕ ਖਤਮ ਕਰ ਸਕਦੇ ਹਾਂ। ਉਹਦੇ ਨਾਲ ਜਿਹੜੀ ਫਟਾਰੇ ਵਾਲੀ ਸਪਰੇਅ ਬਾਰੇ ਆਪਾਂ ਦੱਸਿਆ ਕਿ ਉਹ ਆਪਾਂ ਕਿੰਨੇ ਦਿਨਾਂ ਬਾਅਦ ਕਰ ਸਕਦੇ ਹਾਂ। ਇਸ ਤੋਂ ਇਲਾਵਾ ਸਿੱਧੀ ਬਿਜਾਈ ਜਾਂ ਹੋਰ ਫਸਲਾਂ ਦੇ ਵਿੱਚ ਜਿਹੜੀ ਯੂਰੀਆ ਖਾਦ ਬਾਰੇ ਆਪਾਂ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਸੋ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਕਿਸਾਨ ਵੀਰੋ, ਝੋਨੇ ਦੀ ਫਸਲ ਦੇ ਵਿੱਚ ਯੂਰੀਆ ਖਾਦ ਜਿਹਤੋਂ ਨਾਈਟ੍ਰੋਜਨ ਮਿਲਦੀ ਹੈ, ਜਿਹਦਾ ਕਿ ਫਟਾਰੇ ਦੇ ਵਿੱਚ ਮੁੱਖ ਰੋਲ ਆ ਝੋਨੇ ਦੀ ਫਸਲ ਦੇ ਵਿੱਚ ਫਟਾਰਾ ਸ਼ੁਰੂ ਹੋਣ ਦੇ ਵਿੱਚ। ਸ਼ੁਰੂਆਤੀ 20 ਦਿਨ ਜਿਹੜੀ ਹੈਗੀ ਨਾਈਟ੍ਰੋਜਨ ਦੀ ਘੱਟ ਜ਼ਰੂਰਤ ਹੁੰਦੀ ਹੈ। ਇਹਨੂੰ ਫਾਸਫੋਰਸ, ਪੋਟਾਸ਼ ਜਾਂ ਜ਼ਿੰਕ ਜਿਹੜੇ ਤੱਤ, ਇਸ ਤੋਂ ਇਲਾਵਾ ਜੜ੍ਹਾਂ ਦੀ ਗਰੋਥ ਦੇ ਵਿੱਚ ਬੂਟੇ ਨੂੰ ਕੀੜੇ ਮਕੌੜੇ ਬਿਮਾਰੀਆਂ ਪ੍ਰਤੀ ਸਹਿਣ ਸ਼ਕਤੀ ਬਣਾਉਣੀ, ਬੂਟੇ ਦੇ ਵਿੱਚ ਐਨਰਜੀ ਪੈਦਾ ਕਰਨੀ, ਜਿਵੇਂ ਫਾਸਫੋਰਸ ਆ ਸਪੈਸ਼ਲ ATP synthesis ਵਾਸਤੇ, ਇਹ ਜਿਹੜੇ ਤੱਤਾਂ ਦੀ ਜ਼ਰੂਰਤ ਹੁੰਦੀ। ਨਾਈਟ੍ਰੋਜਨ ਦੀ ਜਿਹੜੀ ਮੈਕਸੀਮਮ ਜ਼ਰੂਰਤ ਆ ਉਹ 20 ਦਿਨ ਤੋਂ ਬਾਅਦ ਸ਼ੁਰੂ ਹੁੰਦੀ। ਪਹਿਲਾਂ ਵੀ ਜ਼ਰੂਰਤ ਹੁੰਦੀ ਹੈ ਗਰੋਥ ਵਾਸਤੇ, ਪਰ 20 ਦਿਨ ਤੋਂ ਬਾਅਦ, 20 ਦਿਨ ਤੋਂ ਲੈ ਕੇ ਅਤੇ 50 ਦਿਨ ਤੱਕ, 60 ਦਿਨ ਤੱਕ, ਵੈਰਾਈਟੀ ਦੇ ਹਿਸਾਬ ਨਾਲ 60-65 ਦਿਨ ਤੱਕ, ਜਦੋਂ ਤੱਕ ਉਹ ਫਟਾਰਾ ਲੈਂਦੀਆਂ, ਪੈਨੀਕਲ ਇਨੀਸ਼ੀਏਸ਼ਨ ਤੱਕ ਉਹਨੂੰ ਨਾਈਟ੍ਰੋਜਨ ਖਾਦ ਦੀ ਜ਼ਰੂਰਤ ਹੁੰਦੀ ਹੈ। ਕੋਈ ਕਿਸਾਨ ਵੀਰ ਜਿਹੜੇ 20 ਦਿਨ 'ਚ ਜਾਂ 25 ਦਿਨ 'ਚ ਜਾਂ 28 ਦਿਨ 'ਚ ਜਿਹੜੀ ਨਾਈਟ੍ਰੋਜਨ ਖਤਮ ਕਰ ਦਿੰਦੇ ਆ ਡੋਜ਼, ਉਹਦੇ ਨਾਲ ਕੀ ਹੁੰਦਾ, ਐਕਸੈਸ ਹੋ ਜਾਂਦੀ ਨਾਈਟ੍ਰੋਜਨ, ਜਿਹਦੇ ਨਾਲ ਫਸਲਾਂ ਦੇ ਵਿੱਚ ਕੀੜੇ ਮਕੌੜੇ, ਬਿਮਾਰੀਆਂ, ਖਾਸ ਤੌਰ 'ਤੇ ਪੱਤਾ ਲਪੇਟ ਸੁੰਡੀ, ਸ਼ੀਥ ਬਲਾਈਟ ਜਾਂ ਜਿਹੜੀ ਹੈਗੀ ਹੈ ਬੈਕਟੀਰੀਅਲ ਬਲਾਈਟ, ਗਟੋਲੀ ਰੋਗ ਪੈਣਾ, ਇਹ ਜਿਹੀਆਂ ਜਿਹੜੀਆਂ ਸਮੱਸਿਆਵਾਂ ਆ ਜਾਂਦੀਆਂ ਨੇ। ਸੋ ਜਿਹੜੀ ਯੂਰੀਆ ਖਾਦ ਆ ਕਿਸਾਨ ਵੀਰੋ ਜਾਂ ਦੂਜੇ ਤੱਤ ਆ, ਸਾਰੀਆਂ ਫਸਲ ਜਿਹੜੀ ਫਸਲ ਨੂੰ ਜਿਹੜੀ ਹੈਗੀ ਆ ਸਿਫਾਰਸ਼ ਕੀਤੀ ਫਾਸਫੋਰਸ ਅਤੇ ਪੋਟਾਸ਼ ਆ, ਉਹ ਆਪਾਂ ਜਿਹੜੀ ਹੈਗੀ ਆ ਕੱਦੂ ਕਰਨ ਸਮੇਂ ਪਾ ਦੇਣੀ ਖੇਤ ਦੇ ਵਿੱਚ ਫਾਸਫੋਰਸ ਅਤੇ ਪੋਟਾਸ਼। ਯੂਰੀਆ ਖਾਦ ਦਾ ਤੀਜਾ ਹਿੱਸਾ ਵੀ ਆਪਾਂ ਕੱਦੂ ਕਰਨ ਤੋਂ ਪਹਿਲਾਂ ਜਾਂ ਪਨੀਰੀ ਲਾਉਣ ਤੋਂ, ਜਿਹੜੀ ਪੁੱਟ ਕੇ ਲਾਉਣ ਤੋਂ 7 ਦਿਨ ਦੇ ਵਿੱਚ ਵਿੱਚ ਜਿਹੜੀ ਹੈਗੀ ਹੈ ਝੋਨੇ ਦੀ ਫਸਲ ਨੂੰ ਯੂਰੀਆ ਦੀ ਤੀਜੀ ਜਿਹੜੀ ਹੈਗੀ 30% ਹਿੱਸਾ ਪਾ ਦੇਣਾ, 30 ਤੋਂ 33% ਤੀਜਾ ਹਿੱਸਾ। ਬਾਕੀ ਯੂਰੀਆ ਖਾਦ ਆ ਜਿਹੜੀ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ PR 124, PR 126, ਇਹਨਾਂ ਨੂੰ ਦੋ ਬਰਾਬਰ ਹਿੱਸਿਆਂ 'ਚ ਜਿਹੜੀ ਹੈਗੀ ਹੈ ਪਨੀਰੀ ਲਾਉਣ ਤੋਂ 3 ਅਤੇ 5 ਹਫ਼ਤਿਆਂ ਬਾਅਦ ਛਿੱਟੇ ਨਾਲ ਆਪਾਂ ਪਾ ਦੇਣੀ ਹੈ। 3 ਹਫ਼ਤੇ ਮਤਲਬ 21 ਦਿਨ 'ਤੇ, 5 ਹਫ਼ਤੇ 35 ਦਿਨ 'ਤੇ। ਪਹਿਲੀ ਯੂਰੀਆ ਕੱਦੂ ਕਰਨ ਵੇਲੇ, ਉਦੋਂ ਬਾਅਦ 7 ਜਾਂ 7 ਦਿਨ ਦੇ ਅੰਦਰ ਅੰਦਰ ਜੇ ਕੱਦੂ ਕਰਨ ਵੇਲੇ ਨਹੀਂ ਪਾਈ, ਫਿਰ 21 ਦਿਨ 'ਤੇ, ਫਿਰ ਆਪਾਂ 35 ਦਿਨ ਤੱਕ ਜਿਹੜੀ ਹੈਗੀ ਹੈ PR 124, PR 126 ਨੂੰ। ਜਿਹੜੀਆਂ ਇਸ ਤੋਂ ਇਲਾਵਾ ਦੂਜੀਆਂ ਕਿਸਮਾਂ ਨੇ, PR ਕਿਸਮਾਂ, PR 121 ਆ, 22 ਹੈ, ਜਿਹੜੀ ਹੈਗੀ ਆ 28 ਆ, 29 ਆ, PR 114 ਹੈ, PR 118, ਜਿਹੜੀ ਵੀ PR ਕਿਸਮ ਇਸ ਤੋਂ ਇਲਾਵਾ ਲਾਈ ਆ, ਉਹਦੇ ਵਿੱਚ ਆਪਾਂ ਪਹਿਲੀ ਕਿਸ਼ਤ ਕੱਦੂ ਕਰਨ ਵੇਲੇ ਜਾਂ 7 ਦਿਨ ਦੇ ਅੰਦਰ ਅੰਦਰ, ਉਦੋਂ ਬਾਅਦ ਪਨੀਰੀ ਪੱਟ ਕੇ ਲਾਉਣ ਤੋਂ 3 ਅਤੇ 6 ਹਫ਼ਤਿਆਂ ਬਾਅਦ, ਮਤਲਬ 21 ਦਿਨ 'ਤੇ ਅਤੇ ਉਦੋਂ ਬਾਅਦ 42 ਦਿਨ 'ਤੇ। ਯੂਰੀਆ ਦੀ ਇੱਕ ਕਿਸ਼ਤ ਤੋਂ ਦੂਜੀ ਕਿਸ਼ਤ ਦਾ ਘੱਟੋ ਘੱਟ ਫਾਸਲਾ 14 ਦਿਨ ਦਾ ਅਤੇ ਵੱਧ ਤੋਂ ਵੱਧ ਆਪਾਂ ਜਿਹੜਾ ਹੈਗਾ 20 ਤੋਂ 22 ਦਿਨ ਦਾ ਰੱਖ ਸਕਦੇ ਹਾਂ। ਜਿਵੇਂ ਦੂਜੀ ਅਤੇ ਤੀਜੀ ਕਿਸ਼ਤ ਦਾ ਫਾਸਲਾ ਜਿਹੜਾ ਹੈਗਾ ਆਪਾਂ ਘੱਟ ਸਮਾਂ ਵਾਲੀਆਂ ਕਿਸਮਾਂ 'ਚ 14 ਦਿਨ ਦਾ, ਵੱਧ ਸਮੇਂ ਵਾਲੀਆਂ ਕਿਸਮਾਂ 'ਚ 21-22 ਦਿਨ ਦਾ ਜਿਹੜਾ ਫਾਸਲਾ ਰੱਖਣਾ, ਕਿਉਂਕਿ ਜਦੋਂ ਆਪਾਂ ਨਾਈਟ੍ਰੋਜਨ ਜਿਹੜੀ ਯੂਰੀਆ ਦਿੰਦੇ ਹਾਂ, ਯੂਰੀਆ ਦੇ ਵਿੱਚੋਂ ਕਿਉਂਕਿ ਝੋਨਾ ਉਹ ਅਮੋਨੀਕਲ ਫਾਰਮ 'ਚ ਨਾਈਟ੍ਰੋਜਨ ਜ਼ਿਆਦਾ ਅਪਟੇਕ ਕਰਦਾ ਅਤੇ ਜਿਹੜੀ ਇਹ ਨਿੰਮ ਲਿਪਤ ਯੂਰੀਆ ਹੁੰਦੀ ਹੈ, ਸਲੋ ਰਿਲੀਜ਼ਿੰਗ ਹੈ। ਜਦੋਂ ਆਪਾਂ ਜ਼ਮੀਨ ਦੇ ਵਿੱਚ ਇਹ ਯੂਰੀਆ ਖਾਦ ਪਾਉਣੀ ਹੈ, ਉਦੋਂ ਬਾਅਦ ਇਹਦੀ ਅਮੋਨੀਫਿਕੇਸ਼ਨ ਹੋਣੀ, ਅਮੋਨੀਆ ਫਾਰਮ 'ਚ ਇਹਨੂੰ ਚੇਂਜ ਹੋਣਾ। 24 ਘੰਟੇ ਬਾਅਦ ਉਹ ਪ੍ਰੋਸੈਸ ਸ਼ੁਰੂ ਹੁੰਦੀ ਹੈ ਅਤੇ 3 ਤੋਂ 4 ਦਿਨ ਦੇ ਵਿੱਚ ਅਮੋਨੀਕਲ ਫਾਰਮ ਦੇ ਵਿੱਚ ਉਹ ਨਾਈਟ੍ਰੋਜਨ ਜਿਹੜੀ ਨਾਈਟ੍ਰੋਜਨ ਦੀ ਅਮੋਨੀਕਲ ਫਾਰਮ ਦੇ ਵਿੱਚ ਬਦਲਦੀ ਹੈ। ਉਦੋਂ ਬਾਅਦ ਬੂਟਿਆਂ ਦੇ ਲੈਣ ਯੋਗ ਹੁੰਦੀ ਹੈ। ਜੇ ਆਪਾਂ ਹਫ਼ਤੇ ਬਾਅਦ ਹੀ ਅਗਲੀ ਡੋਜ਼ ਦੇਈ ਜਾਂਦੇ ਤਾਂ ਉਹਦੇ ਨਾਲ ਮੇਰਾ ਖਿਆਲ ਵੀ ਆਪਾਂ ਨੂੰ ਫਾਇਦਾ ਨਹੀਂ ਹੋਊ। ਇਹਦੇ ਵਿੱਚ ਲੋਸ ਖਾਸ ਕਰਕੇ ਡੀਨਾਈਟਰੀਫਿਕੇਸ਼ਨ, ਵੋਲਟਾਈਲੇਸ਼ਨ ਲੋਸ ਗੈਸੀਅਸ ਫਾਰਮ ਗੈਸ ਦੇ ਰੂਪ ਦੇ ਵਿੱਚ ਅਤੇ ਲੀਚਿੰਗ ਲੋਸ, ਇਹਦੇ ਨਾਲ ਜਿਹੜਾ ਹੈਗਾ ਨੁਕਸਾਨ ਹੁੰਦਾ। ਯੂਰੀਆ ਉਦੋਂ ਪਾਉਣੀ ਆ ਪਹਿਲੀ ਕਿਸ਼ਤ ਨੂੰ ਛੱਡ ਕੇ। ਪਹਿਲੀ ਕਿਸ਼ਤ ਆਪਾਂ ਕੱਦੂ ਕਰਨ ਵੇਲੇ ਜੇ ਪਾ ਦੀ ਤਾਂ ਬੈਸਟ ਹੈ, ਕਿਉਂਕਿ ਉਹ ਰਿਡਿਊਸਡ ਜ਼ੋਨ 'ਚ ਥੱਲੇ ਚਲੀ ਜਾਂਦੀ, ਬੂਟੇ ਨੂੰ ਬਹੁਤ ਵਧੀਆ ਗਰੋਥ ਵਾਸਤੇ ਸਹਾਇਤਾ ਕਰਦੀ ਹੈ। ਜਾਂ ਆਪਾਂ ਸੱਤਵੇਂ ਦਿਨ ਪਾਉਣੇ, ਖੇਤ 'ਚ ਪਾਣੀ ਖੜ੍ਹਾ, ਪਰ ਦੂਜੀ ਅਤੇ ਤੀਜੀ ਕਿਸ਼ਤ ਉਦੋਂ ਦੇਣੀ ਹੈ ਜਦੋਂ ਖੇਤ ਦੇ ਵਿੱਚ ਪਾਣੀ ਨਹੀਂ ਖੜ੍ਹਾ। ਮਤਲਬ ਖੇਤ ਦੇ ਵਿੱਚ ਮੰਨ ਲਓ ਯੂਰੀਆ ਪਾਉਣ ਤੋਂ 1-2 ਦਿਨ ਪਹਿਲਾਂ ਪਾਣੀ ਬੰਦ ਕਰ ਦਿਓ ਅਤੇ ਯੂਰੀਆ ਪਾ ਕੇ ਉਦੋਂ ਦੂਜੇ ਜਾਂ ਤੀਜੇ ਦਿਨ ਪਾਣੀ ਛੱਡੋ, ਤਾਂ ਕਿ ਉਹਦੀ ਜਿਹੜੀ ਹੈ ਇਨਕਾਰਪੋਰੇਸ਼ਨ ਯੂਰੀਆ ਜਿਹੜੀ ਪਾਣੀ ਦੇ ਨਾਲ ਜ਼ਮੀਨ ਦੇ ਵਿੱਚ ਚਲੀ ਜਾਵੇ ਅਤੇ ਬੂਟਿਆਂ ਨੂੰ ਮਿਲਣਯੋਗ ਹਾਲਤ ਦੇ ਵਿੱਚ ਹੋ ਜਾਵੇ ਅਤੇ ਉਹਦੇ ਲੋਸ ਘੱਟ ਹੋਣ। ਇੱਕ ਹੈਗਾ ਕਿਸਾਨ ਵੀਰ ਯੂਰੀਆ ਦੇ ਨਾਲ ਪਹਿਲੀ ਕਿਸ਼ਤ ਨਾਲ ਜਾਂ ਦੂਜੀ ਕਿਸ਼ਤ ਨਾਲ ਜਿਹੜੇ ਹੈਗੇ ਆ ਉੱਲੀ ਨਾਸ਼ਕ ਜਾਂ ਕੀਟਨਾਸ਼ਕ ਦਾ ਪੁੱਛਦੇ, ਕੀਟਨਾਸ਼ਕ ਕਦੋਂ ਪਾਉਣੀ ਸ਼ੁਰੂ ਕਰੀਏ, ਉੱਲੀ ਨਾਸ਼ਕ ਕਦੋਂ ਪਾਈਏ। ਕਿਸਾਨ ਵੀਰ, ਜਦੋਂ ਆਪਾਂ ਫਸਲ ਲਾਈ ਆ, ਹਜੇ ਆਪਾਂ ਇਹਦੀਆਂ ਖਾਦਾਂ ਪੂਰੀਆਂ ਨਹੀਂ ਕੀਤੀਆਂ। ਜਿਹੜੇ ਉੱਲੀ ਰੋਗ ਆ ਜ਼ਿਆਦਾਤਰ ਨਸਾਰੇ ਸਮੇਂ ਆਉਂਦੇ ਆ ਜਾਂ ਨਸਾਰਾ ਸ਼ੁਰੂ ਹੋਣ ਤੋਂ ਕੁਛ ਟਾਈਮ ਪਹਿਲਾਂ, ਜਦੋਂ ਕਿ ਰੁਕ ਰੁਕ ਕੇ ਮੀਂਹ ਪੈਂਦੇ ਆ, ਤੇਜ਼ ਹਵਾਵਾਂ ਚੱਲਦੀਆਂ ਹੁੰਦੀਆਂ, ਹਵਾ ਦੇ ਵਿੱਚ ਨਮੀ ਵੀ ਹੁੰਦੀ, ਸਿੱਲ ਹੁੰਦੀ ਆ, ਤਾਪਮਾਨ ਵੀ ਥੋੜ੍ਹਾ ਜਿਹਾ ਉੱਚਾ ਹੁੰਦਾ, ਮਤਲਬ ਸਿੱਲੀ ਅਤੇ ਗਰਮੈਸ਼ ਵਾਲਾ ਜਿਹੜਾ ਮੌਸਮ ਹੁੰਦਾ। ਹਜੇ ਆਪਾਂ ਝੋਨਾ ਲਾਉਣਾ ਸ਼ੁਰੂ ਕੀਤਾ, ਹਜੇ ਉਹਨੂੰ ਆਪਾਂ ਫਸਲ ਨੂੰ ਫਟਾਰਾ ਕਰਾਉਣ ਵਾਸਤੇ ਖੁਰਾਕ ਦੇਣੀ ਹੈ, ਬੂਟੇ ਨੇ ਜਿਹੜਾ ਗਰੋ ਕਰਨਾ, ਹਜੇ ਵਧਣਾ ਫੁੱਲਣਾ, ਆਪਾਂ ਪਹਿਲਾਂ ਹੀ ਜਿਹੜੀਆਂ ਦਵਾਈਆਂ 'ਤੇ ਉਹਨੂੰ ਪਾ ਰਹੇ ਹਾਂ। ਹਜੇ ਪਹਿਲਾਂ ਖੁਰਾਕ ਦਿਓ, ਜਿੰਨਾ ਚਿਰ ਬੂਟਾ ਫਟਾਰਾ ਕਰਦਾ ਉਹਨੂੰ ਖੁਰਾਕ ਦੇਣੀ ਹੈ। ਉਦੋਂ ਬਾਅਦ ਜ਼ਰੂਰਤ ਅਨੁਸਾਰ ਉਹਨੂੰ ਦਵਾਈ ਕੀਟਨਾਸ਼ਕ ਜਾਂ ਜਿਹੜਾ ਉੱਲੀ ਨਾਸ਼ਕ ਜ਼ਰੂਰਤ ਅਨੁਸਾਰ। ਉੱਲੀ ਨਾਸ਼ਕਾਂ ਦੀ ਜ਼ਰੂਰਤ ਖਾਸ ਤੌਰ 'ਤੇ ਆਪਾਂ ਨੂੰ 55-60 ਦਿਨ ਤੱਕ ਤਾਂ ਬਿਲਕੁਲ ਨਹੀਂ ਪੈਂਦੀ। ਫਸਲ ਜਦੋਂ ਗੋਭ 'ਚ ਆਉਣ ਤੋਂ ਜਾਂ ਤਾਂ ਆਪਾਂ 10-12 ਦਿਨ 15 ਦਿਨ ਪਹਿਲਾਂ ਵੀ ਕਰ ਸਕਦੇ ਹਾਂ ਜਾਂ ਗੋਭ 'ਚ ਆਉਣ ਸਮੇਂ। ਹਜੇ 40 ਤੋਂ 50 ਦਿਨ ਤਾਂ ਬਿਲਕੁਲ ਆਪਾਂ ਉੱਲੀ ਨਾਸ਼ਕ ਬਾਰੇ ਸੋਚਣਾ ਹੀ ਨਹੀਂ ਹੈ। ਹਾਂ, ਜਿੱਥੇ ਕਿਤੇ ਕੋਈ ਫੁੱਟ ਰੋਟ ਪੈਂਦੀ ਹੈ, ਕਿਸੇ ਕਿਸਮ ਦੇ ਵਿੱਚ ਜਾਂ ਕੋਈ ਹੋਰ ਤਣੇ ਦਾ ਕਾਲਾ, ਆਪਾਂ ਜ਼ਿਆਦਾ ਪਾਣੀ ਖੜ੍ਹਾ ਰੱਖਿਆ ਜਾਂ ਕਈ ਜਗ੍ਹਾ ਦੇ ਉੱਤੇ ਸ਼ੋਰਾ ਜ਼ਿਆਦਾ ਹੁੰਦਾ, ਉੱਥੇ ਆਪਾਂ ਨੂੰ ਸਮੱਸਿਆ ਆਉਂਦੀ ਆ, ਉੱਥੇ ਆਪਾਂ ਪਾ ਸਕਦੇ ਹਾਂ। ਪਰ ਵੈਸੇ ਆਪਾਂ ਰੂਟੀਨ 'ਚ ਨਹੀਂ ਪਾਉਣਾ ਕਿ ਯੂਰੀਆ ਪਾ ਰਹੇ ਅਤੇ ਨਾਲ ਆਪਾਂ ਉੱਲੀ ਨਾਸ਼ਕ 12 63 ਪਾ ਦਈਏ ਜਾਂ ਦਾਣੇਦਾਰ ਜ਼ਹਿਰਾਂ ਪਾ ਦਈਏ। ਇਹਦੇ ਨਾਲ ਆਪਾਂ ਮਿੱਤਰ ਕੀੜੇ ਆਪਣੇ ਖਤਮ ਕਰ ਲਾਂਗੇ। ਦਾਣੇਦਾਰ ਜ਼ਹਿਰਾਂ ਜ਼ਮੀਨ 'ਚ ਪਾਉਣੇ ਆ ਤਾਂ ਮਿੱਤਰ ਕੀਟ ਤਾਂ ਖਤਮ ਹੋਣੇ ਹੋਣੇ ਆ। ਉਹਦੇ ਨਾਲ ਫਸਲਾਂ ਨੂੰ ਜਿਹੜਾ ਪ੍ਰੋਪਰ ਨਿਊਟ੍ਰੀਸ਼ਨ ਨਹੀਂ ਮਿਲਦਾ, ਫਿਰ ਆਪਾਂ ਨੂੰ ਉਹ ਜਿਹੜੀ ਸਾਰੀ ਫਸਲ ਨੂੰ ਹੀ ਦਵਾਈਆਂ ਦੇ ਨਾਲ ਹੀ ਪਾਲਣਾ ਪੈਂਦਾ। ਜਦੋਂ ਇੱਕ ਵਾਰੀ ਆਪਾਂ ਸ਼ੁਰੂ ਕਰ ਲਈ, ਫਿਰ ਵਾਰ-ਵਾਰ ਆਪਾਂ ਉਹੀ ਚੀਜ਼ਾਂ ਵਾਰ-ਵਾਰ ਪਾਈ ਜਾਂਦੇ ਹਾਂ। ਸੋ ਇਹ ਚੀਜ਼ ਤੋਂ ਕਿਸਾਨ ਵੀਰੋ ਬਹੁਤ ਜ਼ਿਆਦਾ ਜਿਹੜਾ ਗੁਰੇਜ਼ ਕਰਨਾ ਚਾਹੀਦਾ। ਸਿੱਧੀ ਬਿਜਾਈ ਦੇ ਵਿੱਚ ਯੂਰੀਆ ਆਪਾਂ ਤਿੰਨ ਬਰਾਬਰ ਹਿੱਸਿਆਂ 'ਚ ਵੰਡ ਕੇ ਬਿਜਾਈ ਤੋਂ 4, 6 ਅਤੇ 9 ਹਫ਼ਤਿਆਂ ਬਾਅਦ ਯੂਰੀਆ ਖਾਦ ਪਾਉਣੀ ਹੈ। ਬਾਸਮਤੀ ਨੂੰ ਜਿਹੜੀ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀ, ਯੂਰੀਆ ਦੋ ਬਰਾਬਰ ਕਿਸ਼ਤਾਂ 'ਚ ਪਨੀਰੀ ਪੁੱਟ ਕੇ ਲਾਉਣ ਤੋਂ 3 ਅਤੇ 6 ਹਫ਼ਤਿਆਂ ਬਾਅਦ, 21 ਅਤੇ 42 ਦਿਨ 'ਤੇ ਬਾਸਮਤੀ ਨੂੰ ਯੂਰੀਆ ਪਾਉਣੀ ਹੈ। ਬਿਜਾਈ ਸਮੇਂ, ਕੱਦੂ ਕਰਨ ਸਮੇਂ ਜਾਂ ਉਦੋਂ 7-8 ਦਿਨ ਬਾਅਦ ਬਿਲਕੁਲ ਇਹਨੂੰ ਜ਼ਰੂਰਤ ਨਹੀਂ, ਕਿਉਂਕਿ ਇਹਨੂੰ ਯੂਰੀਆ ਦੀ, ਨਾਈਟ੍ਰੋਜਨ ਦੀ ਘੱਟ ਜ਼ਰੂਰਤ ਹੁੰਦੀ ਆ। ਅਤੇ ਜੇ ਸਿੱਧੀ ਬਿਜਾਈ ਕੀਤੀ ਬਾਸਮਤੀ ਦੀ, ਉਹਨੂੰ ਤਿੰਨ ਬਰਾਬਰ ਹਿੱਸਿਆਂ 'ਚ ਯੂਰੀਆ ਵੰਡ ਕੇ ਬਿਜਾਈ ਤੋਂ 3, 6 ਅਤੇ 9 ਹਫ਼ਤਿਆਂ 'ਤੇ ਆਪਾਂ ਯੂਰੀਆ ਜਿਹੜੀ ਪਾ ਦੇਣੀ ਹੈ ਬਾਸਮਤੀ ਦੀ ਫਸਲ 'ਚ, ਉਹ ਆਪਾਂ 3, 6 ਅਤੇ 9 ਹਫ਼ਤਿਆਂ 'ਤੇ ਖਤਮ ਕਰ ਦੇਣੀ ਹੈ। ਅਤੇ ਝੋਨੇ ਦੇ ਵਿੱਚ ਸੀਗੀ 4, 6 ਅਤੇ 9 ਹਫ਼ਤਿਆਂ 'ਤੇ। ਸੋ ਉਦੋਂ ਬਾਅਦ ਜਿਹੜਾ ਕੁਝ ਮੱਕੀ ਦੇ ਕਿਸਾਨ ਵੀਰ ਮੱਕੀ ਲਾਈ ਆ, ਉਹਨੂੰ ਆਪਾਂ ਤਿੰਨ ਹਿੱਸਿਆਂ 'ਚ ਯੂਰੀਆ ਵੰਡ ਕੇ ਬਿਜਾਈ ਵੇਲੇ, ਫਸਲ ਜਦੋਂ ਗੋਡੇ ਗੋਡੇ ਹੋ ਗਈ ਉਦੋਂ ਬਾਅਦ ਅਤੇ ਜਦੋਂ ਬੂਰ ਪੈ ਰਿਹਾ ਉਦੋਂ ਆਪਾਂ ਤਿੰਨ ਕਿਸ਼ਤਾਂ ਦੇ ਵਿੱਚ ਯੂਰੀਆ ਮੱਕੀ ਨੂੰ ਪਾ ਦੇਣੀ, ਬਿਜਾਈ ਵੇਲੇ, ਫਸਲ ਗੋਡੇ ਗੋਡੇ ਹੋਣ 'ਤੇ ਅਤੇ ਜਦੋਂ ਬਾਬੂ ਝੰਡੇ ਨਿਕਲ ਰਹੇ ਉਦੋਂ। ਨਰਮੇ ਨੂੰ ਆਪਾਂ ਅੱਧੀ ਯੂਰੀਆ ਬੂਟੇ ਵਿਰਲੇ ਕਰਨ ਵੇਲੇ ਪਾ ਦੇਣੀ ਆ ਅਤੇ ਬਾਕੀ ਅੱਧੀ ਯੂਰੀਆ ਫੁੱਲ ਨਿਕਲਣ ਸਮੇਂ ਪਾਉਣੀ ਚਾਹੀਦੀ ਆ। ਅਤੇ ਚੰਗਾ ਝਾੜ ਲੈਣ ਲਈ ਫੁੱਲ ਪੈਣ 'ਤੇ ਬੀਟੀ ਨਰਮੇ ਵਿੱਚ ਆਪਾਂ ਜਿਹੜੀ 2% ਪੋਟਾਸ਼ੀਅਮ ਨਾਈਟ੍ਰੇਟ 13-045 ਦੇ ਘੋਲ ਹਫ਼ਤੇ ਹਫ਼ਤੇ ਦੇ ਵਕਤ ਵਿੱਚ ਚਾਰ ਸਪਰੇਆਂ ਕਰਨੀਆਂ ਫੁੱਲ ਪੈਣ ਤੋਂ ਸ਼ੁਰੂ ਹੋਣ ਤੋਂ ਲੈ ਕੇ, ਠੀਕ ਹੈ। ਕਈ ਵਾਰ ਨਰਮੇ ਦੇ ਫੁੱਲ ਪੈਣ ਦੇ ਜਿਹੜੇ ਪੱਤੇ ਲਾਲ ਜਿਹੇ ਹੋ ਜਾਂਦੇ ਜਦੋਂ ਫੁੱਲ ਪੈਣੇ ਸ਼ੁਰੂ ਹੁੰਦੇ ਆ, ਤਾਂ ਉਹਦੀ ਰੋਕਥਾਮ ਵਾਸਤੇ 1% ਜਿਹੜਾ ਮੈਗਨੀਸ਼ੀਅਮ ਸਲਫੇਟ ਦੇ ਘੋਲ ਦੀ ਆਪਾਂ 15 ਦਿਨ ਦੇ ਵਕਫੇ 'ਤੇ ਦੋ ਸਪਰੇਆਂ ਮੈਗਨੀਸ਼ੀਅਮ ਸਲਫੇਟ ਦੀਆਂ ਕਰ ਦੇਣੀਆਂ। ਸੋ ਇਹ ਜਿਹੜਾ ਦੂਜੀਆਂ ਫਸਲਾਂ ਬਾਰੇ ਸੀ। ਝੋਨੇ ਦੀ ਫਸਲ ਦੇ ਵਿੱਚ ਇਹੀ ਆ ਕਿਸਾਨ ਵੀਰੋ, ਪਾਣੀ ਵੀ ਖਾਸ ਤੌਰ 'ਤੇ ਖਿਆਲ ਰੱਖਣਾ। ਪਾਣੀ ਵੀ ਆਪਾਂ 15 ਦਿਨ ਤੋਂ ਬਾਅਦ ਸੁਕਾ ਸੁਕਾ ਕੇ ਲਾਓ। ਜਿੱਥੇ ਕੋਈ ਚੂਹੇ ਦੀ ਸਮੱਸਿਆ, ਉਹਦੀ ਜਿਹੜੀ ਰੋਕਥਾਮ ਆ, ਆਪਾਂ ਜਿਹੜੀ ਚੂਹਿਆਂ ਦੀ ਰੋਕਥਾਮ ਬਾਰੇ ਆਪਾਂ ਵੱਖਰੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਚੂਹਿਆਂ ਦੀ ਰੋਕਥਾਮ ਤਾਂ ਆਪਾਂ ਜਿਹੜਾ ਹੈਗਾ ਇੱਕ ਵਾਰੀ ਖੇਤ ਭਰਤਾ, ਉਦੋਂ ਬਾਅਦ ਜਿਹੜਾ ਸੁਕਾ ਸੁਕਾ ਕੇ ਲਾਉਣਾ, ਉਹਦੇ ਨਾਲ ਜਿਹੜਾ ਹੈਗਾ ਆਪਾਂ ਨੂੰ ਦਵਾਈ ਜ਼ਰੂਰ, ਜਿੱਥੇ ਜ਼ਿਆਦਾ ਜ਼ਿਆਦਾ ਚੂਹੇ ਆ, ਪੱਕੀਆਂ ਵੱਟਾਂ ਨਾ ਰਹਿਣ ਦਿਓ। ਜਿੱਥੇ ਕਿਤੇ ਘਾਹ ਫੂਸ ਆ ਜਾਂ ਖਾਲਿਆਂ ਦੇ ਨਾਲ, ਉਹਨੂੰ ਕੱਟ ਕੇ ਆਪਾਂ ਰੱਖੀਏ, ਜਾਂ ਜਿਹੜੀ ਸਪਰੇਅ ਦੇ ਨਾਲ ਜਿਹੜੇ ਘਾਹ ਵਗੈਰਾ ਨਾ ਹੋਣ ਦਈਏ ਜਿੱਥੇ ਕਿ ਵੱਧਦੇ ਫੁੱਲਦੇ ਇਹ ਕੀ ਜਿਹੜੇ ਜਾਨਵਰ। ਸੋ ਜਿਹੜਾ ਹੈਗਾ ਉਮੀਦ ਹੈ ਕਿ ਤੁਹਾਨੂੰ ਜਿਹੜੇ ਆਪਦੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਵਾਧੂ ਜਿਹੜਾ ਆਪਾਂ ਖਰਚੇ ਨੂੰ ਕਿਸਾਨ ਵੀਰੋ ਕੰਟਰੋਲ ਕਰਨਾ, ਖਰਚੇ ਦੀ ਬਚਤ ਰੱਖਣੀ। ਝੋਨੇ ਦੀ ਫਸਲ 'ਚ ਹੀ ਆਪਣਾ ਖਰਚਾ ਜ਼ਿਆਦਾ ਹੁੰਦਾ, ਕਣਕ 'ਚ ਤਾਂ ਹਿਸਾਬ ਨਾਲ ਹੁੰਦਾ। ਝੋਨੇ 'ਚ ਵੀ ਆਪਾਂ ਜਿਹੜਾ ਹੈਗਾ ਕੋਈ ਖਾਸ ਤਰ੍ਹਾਂ ਦੇ ਚੂਰਨ ਵਾਧੂ ਘਾਟੂ ਜਿਹੜੇ ਹੈਗੇ।